ਅੱਜ ਅੱਜ ਆਪਾਂ ਗੁਰਮਤਿ ਕਾਵਿ ਧਾਰਾ ਦੇ ਵਿੱਚ ਕੁਝ ਪ੍ਰਸ਼ਨ ਹੱਲ ਕਰਾਂਗੇ, ਜਿਵੇਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿਚਲੇ ਕਿਹੜੇ ਰਾਗ ਵਿੱਚ ਬਾਣੀ ਹੈ ਜਿਹੜਾ ਰੂਪ ਨਹੀਂ ਮਿਲਦਾ। ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿੱਚ ਆਖਿਆ ਇਹਨਾਂ ਨੇ ਵੀ ਵਿਚਲੇ ਕਿਹੜੇ ਰਾਗ ਦੇ ਵਿੱਚ ਵਾਰ ਬਾਣੀ ਰੂਪ ਨਹੀਂ ਮਿਲਦਾ। ਰਾਗ ਬਿਲਾਵਲ ਜਿਹੜਾ ਹੈ ਇਹ ਮਿਲਦਾ ਹੈ, ਰਾਗ ਬੜਹੰਸ ਵੀ ਮਿਲਦਾ ਹੈ, ਰਾਗ ਬਸੰਤ ਵੀ ਮਿਲਦਾ ਹੈ, ਪਰ ਰਾਗ ਤਿਲੰਗ ਕਿਤੇ ਵੀ ਨਜ਼ਰ ਨਹੀਂ ਆਉਂਦਾ। ਇਹ ਆਪਣਾ ਕੁਐਸਚਨ ਦਾ ਆਨਸਰ ਸਹੀ ਹੋਵੇਗਾ। ਫਿਰ ਹੈ ਗੁਰਮਤਿ ਕਾਵਿ ਧਾਰਾ ਦੀਆਂ ਬਾਣੀਆਂ ਅਤੇ ਬਾਣੀਕਾਰਾਂ ਦੇ ਵੇਰਵੇ ਦਾ ਸਹੀ ਕ੍ਰਮ ਦੱਸਣਾ ਆਪਾਂ, ਸੂਚੀ ਵਨ ਅਤੇ ਸੂਚੀ ਸੈਕਿੰਡ ਦੱਸਣੀ ਹੈ। ਕਰਹੱਲੇ ਬਾਣੀ, ਕਰਹੱਲੇ ਜਿਹੜੀ ਬਾਣੀ ਹੈ, ਜਿਹੜੀ ਕਰਹੱਲੇ ਬਾਣੀ ਹੈ, ਇਹ ਬਾਣੀ ਲਿਖੀ ਕਰਹੱਲੇ ਫਸਟ ਨੰਬਰ, ਇਸ ਦਾ ਮਿਲਾਨ ਆਪਣੇ ਸੀ ਨੰਬਰ ਗੁਰੂ ਰਾਮਦਾਸ ਜੀ ਨਾਲ ਹੋਵੇਗਾ। ਅਤੇ ਵਿਰਹੜੇ ਬਾਣੀ ਹੈ, ਇਹ ਵਿਰਹੜੇ ਬਾਣੀ ਜਿਹੜੀ ਵਿਰਹੜੇ ਬਾਣੀ ਹੈ ਇਹ ਗੁਰੂ ਅਰਜਨ ਦੇਵ ਜੀ ਨਾਲ ਹੈ, ਗੁਰੂ ਅਰਜਨ ਦੇਵ ਜੀ ਨਾਲ ਹੈ। ਸਤਵਾਰਾ ਬਾਣੀ, ਸਤਵਾਰਾ ਬਾਣੀ ਗੁਰੂ ਅਮਰਦਾਸ ਜੀ ਨਾਲ ਹੈ। ਜਿਹੜਾ ਇਹ ਭਾਗ ਹੈ ਗੁਰੂ ਅਮਰਦਾਸ ਜੀ ਨਾਲ ਸੰਬੰਧ ਰੱਖਦੇ ਹਨ। ਅਤੇ ਕੁਚੱਜੀ ਬਾਣੀ ਤਾਂ ਸਭ ਨੂੰ ਪਤਾ ਹੈ ਵੀ ਕੁਚੱਜੀ ਬਾਣੀ ਅਤੇ ਸੁਚੱਜੀ ਬਾਣੀ, ਇਹ ਇਹਨਾਂ ਵਿੱਚ ਆਪਾਂ ਨੂੰ ਕੁਚੱਜੀ ਬਾਣੀ ਦੇ ਰੱਖੀ ਹੈ ਗੁਰੂ ਨਾਨਕ ਦੇਵ ਜੀ ਨਾਲ, ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ ਕੁਚੱਜੀ ਬਾਣੀ। ਇਸ ਕਰਕੇ ਇਹਦੇ ਵਿੱਚੋਂ ਸਹੀ ਕ੍ਰਮ ਸੀ ਭਾਗ ਆਵੇਗਾ, ਸੀ ਡੀ ਏ ਬੀ, ਇਸ ਦਾ ਮਿਲਾਨ ਸਹੀ ਹੋਵੇਗਾ। ਜਪ ਬਾਣੀ ਕਿਹੜੀ ਪੌੜੀ, ਜਪ ਜਪ ਬਾਣੀ ਦੀ ਕਿਹੜੀ ਪੌੜੀ ਸੁਤੰਤਰ ਬਾਣੀ ਵੀ ਹੈ? ਤਾਂ ਸੋਧਰ ਜਪ ਬਾਣੀ ਜਪਜੀ ਸਾਹਿਬ ਆਉਂਦੀ ਹੈ, ਉਸ ਬਾਣੀ ਦੇ ਵਿੱਚ ਜਿਹੜਾ ਸੋਧਰ ਹੈ, ਇਹ ਸੋਧਰ ਸੋਧਰ ਹੈ ਜਿਹੜੀ, ਇਹ ਜਪ ਬਾਣੀ ਦੀ ਸੁਤੰਤਰ ਬਾਣੀ ਮੰਨੀ ਜਾਂਦੀ ਹੈ। ਆਦਿ ਗ੍ਰੰਥ ਵਿਚਲੇ ਸਾਰੇ ਬਾਣੀਕਾਰਾਂ ਦੇ ਸਮੇਂ ਦਾ ਕਿਹੜੀ ਕਾਲ ਨਾਲ ਜਿਹੜਾ ਆਪਸੀ ਸੰਬੰਧ ਸਹੀ ਹੈ? ਤੋਂ ਗਿਆਰਾਂ ਸੌ ਤੇਹੱਤਰ ਈਸਵੀ ਤੋਂ ਲੈ ਕੇ ਸੋਲਾਂ ਸੌ ਪਚੱਤਰ ਈਸਵੀ ਦਾ ਕਾਲਕ੍ਰਮ ਸਹੀ ਹੈ। ਭਗਤ ਕਬੀਰ ਇਹ ਭਗਤ ਹੈ, ਇਹ ਭਗਤ ਬਾਣੀਕਾਰਾਂ ਦਾ ਕਿਹੜਾ ਜੁੱਟ ਸਹੀ ਨਹੀਂ ਹੈ? ਜਿਹੜਾ ਜੁੱਟ ਸਹੀ ਨਹੀਂ ਮੰਨਿਆ ਉਹ ਛੱਡਣਾ। ਕਬੀਰ, ਰਾਮਾਨੰਦ, ਜੈਦੇਵ, ਸੂਰਦਾਸ ਇਹ ਤਾਂ ਭਗਤ ਕਵੀ ਹੋਏ ਹਨ। ਸੈਣ, ਪੀਪਾ, ਭੀਖਣ, ਧੰਨਾ ਇਹ ਵੀ ਹੋਏ ਹਨ। ਪਰਮਾਨੰਦ, ਤ੍ਰਿਲੋਚਨ, ਰਵਿਦਾਸ, ਨਾਮਦੇਵ ਭਗਤ ਇਹ ਸਾਰੇ ਹਨ, ਪਰ ਇਹਨਾਂ ਵਿੱਚ ਜਿਹੜਾ ਨਹੀਂ ਆ ਉਹ ਸਦਨਾ, ਬੈਣੀ, ਸੁੰਦਰ, ਮੀਰਾ, ਮੀ ਮੀਰਾ ਇਹ ਨਹੀਂ।